ਸਾਡੀ ਸਿੱਖਿਆ ਦਾ, ਸਾਡੀ ਕਿਸਾਨੀ ਦਾ ਜਿਹੜਾ ਸਾਰਾ ਪ੍ਰਬੰਧ ਇੱਕ ਸਟੇਟ ਦਾ ਵਿਸ਼ਾ ਸੀ, ਉਹਨੂੰ ਵੀ ਸੈਂਟਰ ਦੇ ਹੱਥਾਂ 'ਚ ਸਾਰਾ ਕੁਝ ਦੇ ਦਿੱਤਾ। ਇਸ ਕਰਕੇ ਅੱਜ ਜੋ ਕੁਝ ਵੀ ਵਾਪਰ ਰਿਹਾ ਪੰਜਾਬ 'ਚ, ਇਹ ਮੇਰਾ ਖਿਆਲ ਹੈ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਆਪਾਂ ਕਿ ਜਿਹੜੀਆਂ ਜਿੰਨੀਆਂ ਪਾਰਟੀਆਂ ਹੁਣ ਪੰਜਾਬ 'ਚ ਵਿਚਰ ਰਹੀਆਂ, ਇੱਕ ਨਵੀਂ ਪਾਰਟੀ ਲਿਆਂਦੀ ਸੀ, ਬੜੇ ਲੋਕਾਂ ਨੂੰ ਉਮੀਦ ਸੀ, ਇਹਨਾਂ ਨੇ ਬੜੇ ਵਾਅਦੇ ਕੀਤੇ ਸੀ, ਬੇਅਦਬੀਆਂ ਦਾ ਇਨਸਾਫ ਹੋਊਗਾ, ਬੰਦੀ ਸਿੰਘ ਰਿਹਾਅ ਹੋਣਗੇ, ਪੰਜਾਬ 'ਚੋਂ ਨਸ਼ਾ ਖਤਮ ਹੋਊਗਾ, ਕਰਪਸ਼ਨ ਖਤਮ ਹੋਊਗੀ। ਪਰ ਮੇਰਾ ਖਿਆਲ ਹੈ ਕਿ ਖਤਮ ਤੇ ਕੀ ਹੋਣਾ ਸੀ, ਉਹ ਹੋਰ ਵਧਾ ਦਿੱਤਾ ਗਿਆ। ਇਹੋ ਭਗਵੰਤ ਮਾਨ ਸਾਹਿਬ ਹਰ ਵੇਲੇ ਕਹਿੰਦੇ ਹੁੰਦੇ ਸੀ ਕਿ ਨਸ਼ਾ ਜੇ ਵਿਕਦਾ ਤੇ ਸਰਕਾਰਾਂ ਦੀ ਸ਼ਹਿ ਤੇ ਵਿਕਦਾ। ਹੁਣ 4 ਸਾਲ ਹੋ ਗਏ ਸਰਕਾਰ ਬਣੀ ਨੂੰ, ਅੱਜ ਫਿਰ ਦੁਬਾਰਾ ਦੁਬਾਰਾ ਜੀ ਇੱਕ ਪਹਿਲਾਂ ਨਸ਼ਿਆਂ ਵਿਰੁੱਧ ਯੁੱਧ ਚਲਾਇਆ ਸੀ, ਹੁਣ ਫਿਰ ਦੁਬਾਰਾ ਸ਼ੁਰੂ ਕਰਨ ਦੀ। ਪਹਿਲਾਂ ਕਹਿੰਦੇ ਇੰਨੀ ਤਰੀਕ ਤੋਂ ਬਾਅਦ ਨਸ਼ਾ ਪੰਜਾਬ ਚੋਂ ਖਤਮ ਹੋ ਜਾਊਗਾ, ਪਰ ਅੱਜ ਮੇਰਾ ਖਿਆਲ ਹੈ ਕਿ ਉਦੋਂ ਬਹੁਤ ਸਮਾਂ ਅੱਗੇ ਜਾ ਕੇ ਹੁਣ ਫਿਰ ਦੁਬਾਰਾ ਇਹ ਫਿਰ ਲੋਕਾਂ ਨੂੰ, ਜਿਹੜੇ ਕੋਈ ਚੰਗੇ ਭਲੇ ਕਈ ਨੌਜਵਾਨ ਇਹੋ ਜਿਹਿਆਂ ਨੂੰ ਫਿਰ ਨਸ਼ਿਆਂ ਤੇ, ਉਹ ਜਿਹੜੇ ਚੰਗੀ ਸੋਚ ਵਾਲੇ ਆ ਉਹਨਾਂ ਨੂੰ ਬੰਦ ਕਰਨ ਵਾਸਤੇ ਕਈ ਵਾਰ ਇਹੋ ਜਿਹੇ ਨਸ਼ੇ ਦੇ ਕੇਸ ਪਾ ਪਾ ਕੇ ਜਿਹੜੇ ਸੱਚ ਹੱਕ ਦੀ ਗੱਲ ਕਰਨ ਵਾਲੇ, ਅੱਜ ਉਹ ਪੰਜਾਬ ਦੀ ਗੱਲ, ਕੋਈ ਪੰਥ ਦੀ ਗੱਲ ਜੋ ਕਰਨ ਵਾਲਾ ਹੈ, ਉਹ ਤੇ ਜੋ ਕੋਈ ਪੱਤਰਕਾਰ ਹੋਵੇ, ਕੋਈ ਉਹ ਆਮ ਆਗੂ ਹੋਵੇ, ਉਹਨਾਂ ਦੀ ਆਵਾਜ਼ ਨੂੰ ਸੁਣਨ ਦੀ ਬਜਾਏ, ਉਹ ਕੋਈ ਮਸਲਾ ਹੱਲ ਕਰਨ ਦੀ ਬਜਾਏ ਉਹਨਾਂ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇਹ ਸਾਰੀਆਂ ਚੀਜ਼ਾਂ ਸਾਨੂੰ ਸਾਰੇ ਪਾਸਿਆਂ ਤੋਂ ਇਹ ਸਰਕਾਰਾਂ ਜਿਹੜੀਆਂ ਜਾਂ ਜਿਨ੍ਹਾਂ ਨੂੰ ਅਸੀਂ ਚੁਣਿਆ, ਉਹਨਾਂ ਨੇ ਹਮੇਸ਼ਾ ਸਾਨੂੰ ਬਰਬਾਦ ਕਰਨ ਵਾਸਤੇ ਲੈ ਕੇ ਗਏ। ਅੱਜ ਜੋ ਸਾਡੀ ਧਾਰਮਿਕ ਹਾਲਤ ਆ, ਅੱਜ 328 ਸਰੂਪਾਂ ਦਾ ਮਸਲਾ ਬੜਾ ਗੰਭੀਰ ਮਸਲਾ ਬਣਿਆ ਹੋਇਆ। ਅੱਜ ਉਹ ਸਰਕਾਰ ਵੀ ਉਹ 'ਚ ਦਖਲਅੰਦਾਜ਼ੀ ਦੇ ਰਹੀ ਆ। ਪਰ ਮੈਂ ਇਹ ਪੁੱਛਣਾ ਚਾਹੁੰਦਾ ਕਿ ਸ਼੍ਰੋਮਣੀ ਕਮੇਟੀ ਨੂੰ ਜਦੋਂ ਇਹ 4-5 ਸਾਲ ਤੋਂ, 5-7 ਸਾਲ ਤੋਂ ਮਸਲਾ ਚੱਲ ਰਿਹਾ, ਉਦੋਂ ਤੱਕ ਜਿਹੜੀਆਂ ਕੋਈ ਧਾਰਮਿਕ ਜਿਹੜੀਆਂ ਕੋਈ ਮੰਗਾਂ ਲੈ ਕੇ ਆ ਰਹੇ ਸੀ, ਇਹਨਾਂ ਨੂੰ ਮਸਲਾ ਉਠਾ ਰਹੇ ਸੀ, ਉਹਨਾਂ ਦਾ ਸਹਿਯੋਗ ਲੈ ਕੇ ਕਿਉਂ ਨਹੀਂ ਕੋਈ ਨਿਰਪੱਖ ਤਰੀਕੇ ਨਾਲ ਜਾਂਚ ਕਰਕੇ ਉਹਦਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਨਹੀਂ ਕੀਤਾ ਗਿਆ? ਕਿਹੜਿਆਂ ਕਿਹੜਿਆਂ ਲੋਕਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਗਈ? ਸਰਕਾਰ ਦੀ ਦਖਲਅੰਦਾਜ਼ੀ ਨੂੰ ਅਸੀਂ ਨਹੀਂ ਚਾਹੁੰਦੇ ਕਿ ਸਰਕਾਰ ਉਹ 'ਚ ਦਖਲਅੰਦਾਜ਼ੀ ਕਰੇ, ਪਰ ਸਾਡੇ ਕੋਲ ਗੁਰਦੁਆਰਾ ਜੁਡੀਸ਼ੀਅਲ ਕਮਿਸ਼ਨ, ਹੋਰ ਸੰਸਥਾਵਾਂ ਸੀ, ਉਹਨਾਂ ਨੂੰ ਵੀ ਆਪਣੀ ਕਾਰਜਕਾਰੀ, ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀਗੇ, ਉਹਨਾਂ ਨੂੰ ਸਾਰਿਆਂ ਨੂੰ ਇਸ ਮਸਲੇ ਨੂੰ ਸਰਕਾਰ ਤੱਕ ਪਹੁੰਚਣ ਹੀ ਨਾ ਦਿੰਦੇ। ਅਸੀਂ ਆਪਣੇ ਘਰ 'ਚ ਉਹਨੂੰ ਵਧੀਆ ਤਰੀਕੇ ਨਾਲ ਹੱਲ ਕਰਦੇ ਹਾਂ। ਮੇਰਾ ਸਾਰੇ ਮਸਲਿਆਂ ਤੇ ਡੰਗ ਟਪਾਈ ਕੀਤੀ ਜਾ ਰਹੀ ਹੈ, ਕੋਈ ਮਸਲਾ ਹੱਲ ਨਹੀਂ, ਮਸਲੇ ਹੋਰ ਵਿਗਾੜੇ ਜਾ ਰਹੇ ਆ। ਇਸ ਕਰਕੇ ਆਪਾਂ ਨੂੰ ਹੁਣ ਜੇ ਆਪਾਂ ਬਚਣਾ ਚਾਹੁੰਦੇ ਹਾਂ, ਆਪਣੀ ਨੌਜਵਾਨੀ ਨੂੰ ਬਚਾਉਣਾ ਚਾਹੁੰਦੇ ਹਾਂ, ਆਪਣੀ ਕਿਸਾਨੀ ਨੂੰ ਬਚਾਉਣਾ ਚਾਹੁੰਦੇ ਹਾਂ, ਆਪਣੀ ਵਿਰਾਸਤ ਨੂੰ, ਆਪਣੇ ਧਰਮ ਨੂੰ ਬਚਾਉਣਾ ਚਾਹੁੰਦੇ ਹਾਂ, ਤੇ ਆਪਾਂ ਨੂੰ ਸਾਰਿਆਂ ਨੂੰ ਆਪਣੀਆਂ ਨਿੱਜੀ ਗਰਜਾਂ ਤੋਂ ਉੱਪਰ ਉੱਠ ਕੇ ਪੰਥ ਔਰ ਪੰਜਾਬ ਦੀ ਚੜ੍ਹਦੀ ਕਲਾ ਲਈ ਬੜੀ ਤਿਆਗ ਦੀ ਭਾਵਨਾ ਨਾਲ, ਕਿਉਂਕਿ ਜਦੋਂ ਅਸੀਂ ਆਪਣੇ ਪੁਰਾਣੇ ਇਤਿਹਾਸ ਨੂੰ ਵੇਖਦੇ ਹਾਂ ਤੇ ਉਦੋਂ ਤੇ ਅੱਜ ਅਸੀਂ ਜਿਸ ਜਗ੍ਹਾ ਤੇ ਖੜੇ ਹਾਂ ਉੱਥੇ ਵੇਖੀਏ ਤੇ ਬਹੁਤ ਵੱਡਾ ਫਰਕ ਆ। ਸਾਡੇ ਵੱਡੇ ਵੱਡੇ ਜਿਹੜੇ ਮਹਾਰਾਜਾ ਰਣਜੀਤ ਸਿੰਘ ਜਾਂ ਉਦੋਂ ਪਹਿਲਾਂ ਜਿਨ੍ਹਾਂ ਯੋਧਿਆਂ ਨੇ ਆਪਣੀਆਂ ਜਾਨਾਂ ਕੁਰਬਾਨ ਕਰਕੇ, ਸ਼ਹਾਦਤਾਂ ਪ੍ਰਾਪਤ ਕਰਕੇ, ਬੜੇ ਬੜੇ ਜੰਗ ਯੁੱਧ ਲੜ ਕੇ ਇਹ ਪੰਜਾਬ ਨੂੰ ਆਬਾਦ ਰੱਖਿਆ, ਇਹਦੀ ਇੱਜ਼ਤ ਮਾਣ ਨੂੰ ਹਮੇਸ਼ਾ ਚੜ੍ਹਦੀ ਕਲਾ ਬਖਸ਼ੀ, ਆਪਣਾ ਖੂਨ ਪਾ ਕੇ ਸਿੰਜਿਆ। ਅੱਜ ਅਸੀਂ ਇਸ ਪੰਜਾਬ ਨੂੰ ਸਾਡੀ ਲੀਡਰਸ਼ਿਪ ਵੇਚਣ ਵਾਸਤੇ, ਆਪਣੇ ਪਰਿਵਾਰਾਂ ਨੂੰ ਲਾਭ ਪਹੁੰਚਾਉਣ ਵਾਸਤੇ, ਮੇਰਾ ਖਿਆਲ ਕਿ ਸਭ ਕੁਝ ਵੇਚਣ ਵਾਸਤੇ ਤਿਆਰ ਆ। ਕੋਈ ਕੌਮ ਦਾ, ਕੋਈ ਲੋਕਾਂ ਦਾ ਕੋਈ ਦਰਦ ਨਹੀਂ, ਬਸ ਝੂਠੇ ਵਾਅਦੇ, ਲਾਰੇ ਲੱਪੇ ਲਾ ਕੇ, ਝੂਠੇ ਲਾਲਚ ਦੇ ਕੇ ਸਰਕਾਰਾਂ ਬਣਾਓ। ਇਹ ਸਰਕਾਰਾਂ ਲੋਕਾਂ ਨੂੰ ਕੁੱਟਣ, ਲੋਕਾਂ ਨੂੰ ਲੁੱਟਣ ਤੋਂ ਸਿਵਾਏ ਹੋਰ ਕੋਈ ਕੰਮ ਨਹੀਂਗਾ। ਅੱਜ ਜੋ ਪੰਜਾਬ ਦੇ ਹਾਲਾਤ ਆ, ਸਾਡੀ ਨੌਜਵਾਨੀ ਪਰਦੇਸਾਂ 'ਚ ਰੁਲ ਰਹੀ ਆ, ਸਾਡੇ ਉਹਨਾਂ ਦੇ ਮਾਪੇ ਇੱਥੇ ਰੁਲ ਰਹੇ ਆ। ਇਹ ਸਾਰੀਆਂ ਚੀਜ਼ਾਂ ਦਾ ਇਹਦੇ ਜਵਾਬਦਾਰੀ ਕੌਣ ਹੈ? ਕਿ ਜਿਹੜੇ ਸਾਡੇ ਆਗੂਆਂ ਨੇ ਜਿੰਨਾ ਲੰਮਾ ਸਮਾਂ ਸਾਡੇ ਤੇ ਆਪਣੇ ਆਪ ਨੂੰ ਪੰਥਕ ਹੋਣ ਦਾ, ਪੰਜਾਬ ਹਿਤੈਸ਼ੀ ਹੋਣ ਦਾ, ਇਹ ਸਾਰੇ ਜਿਹੜੇ ਦਾਅਵੇ ਕਰਕੇ ਸਾਡੇ ਕੋਲੋਂ ਵੋਟਾਂ ਵੀ ਲੈਂਦੇ ਰਹੇ, ਪਰ ਜ਼ਿੰਮੇਵਾਰੀ ਕਿਸੇ ਨੇ ਨਹੀਂ ਲਈ ਵੀ ਇਹ ਚੀਜ਼ ਹੈ ਕਿ ਇਹ ਜੇ ਕੁਝ ਹੋਇਆ ਤੇ ਇਹਦੇ ਜ਼ਿੰਮੇਵਾਰ ਅਸੀਂ ਵੀ ਹਾਂ। ਇਸ ਕਰਕੇ ਆਪਾਂ ਹੁਣ ਸਾਰੇ ਜਾਣੇ ਬਹੁਤ ਤੁਹਾਡਾ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਵੱਡੀ ਪੱਧਰ ਤੇ ਸਾਡਾ ਸਹਿਯੋਗ ਦੇ ਰਹੇ ਜੋ, ਕਿਉਂਕਿ ਅੰਮ੍ਰਿਤਪਾਲ ਨੇ ਕੋਈ ਉਹਦਾ ਨਿੱਜੀ ਮਸਲਾ ਨਹੀਂ ਸੀਗਾ, ਉਹ ਆਪਣਾ ਪ੍ਰਸ਼ਾਦਾ ਪਾਣੀ ਠੀਕ ਹੈ ਛਕ ਰਿਹਾ ਸੀਗਾ। ਉਹਨੂੰ ਲੱਗਾ ਕਿ ਸਾਡੀ ਕੌਮ ਨੂੰ ਇਹ ਲੀਡਰ ਲੋਕ ਜਿਹੜੇ ਆ, ਸਾਡੇ ਆਗੂ ਲੋਕ ਆ, ਉਹ ਜੋ ਸਾਡੇ ਹਾਲਾਤ ਬਣੇ ਉਹਨਾਂ ਚੋਂ ਕੱਢਣ ਵਾਸਤੇ ਕੋਈ ਉਦਮ ਨਹੀਂ ਕਰ ਰਹੇ। ਸਾਡੀ ਨੌਜਵਾਨੀ ਨਸ਼ਿਆਂ 'ਚ ਜਾ ਰਹੀ ਆ। ਉਹਨੇ ਜੋ ਦੀਪ ਸਿੱਧੂ ਨੇ ਜੋਤ ਜਗਾਈ ਸੀ, ਉਹਨੂੰ ਪੂਰਾ ਕਰਨ ਵਾਸਤੇ ਉਹ ਆਪਣਾ ਕਾਰੋਬਾਰ ਛੱਡ ਕੇ ਆਪਣਾ ਇੱਥੇ ਆ ਕੇ ਨੌਜਵਾਨਾਂ ਨੂੰ ਆਵਾਜ਼ ਮਾਰੀ। ਨੌਜਵਾਨਾਂ ਨੇ ਵੀ ਉਹਨਾਂ ਦਾ ਬਹੁਤ ਵੱਡੇ ਪੱਧਰ ਤੇ ਸਹਿਯੋਗ ਦਿੱਤਾ। ਨਸ਼ਿਆਂ ਦੇ ਸੌਦਾਗਰਾਂ ਨੂੰ ਵੀ ਡਰ ਪੈ ਗਿਆ ਸੀ, ਨੌਜਵਾਨੀ ਵੀ ਚੰਗੇ ਰਸਤੇ ਤੇ, ਪਰ ਸਾਡੀਆਂ ਸਰਕਾਰਾਂ ਜਿਹੜੇ ਨਸ਼ੇ ਦੇ ਸੌਦਾਗਰ ਜਾਂ ਜਿਹੜੇ ਮਾਫੀਆ, ਇਹ ਮੇਰਾ ਖਿਆਲ ਹੈ ਕਿ ਨਹੀਂ ਚਾਹੁੰਦੇ ਕਿ ਸਾਡੀ ਨੌਜਵਾਨੀ ਜਾਂ ਇਸ ਪੰਜਾਬ ਦੀ ਧਰਤੀ ਤੋਂ ਨਸ਼ਾ ਖਤਮ ਹੋਵੇ। ਇਸ ਕਰਕੇ ਉਹਨਾਂ ਨੇ ਸਾਰਿਆਂ ਨੇ ਇਕੱਠਿਆਂ ਹੋ ਕੇ ਉਹ ਨੌਜਵਾਨਾਂ ਦੀ ਆਵਾਜ਼ ਨੂੰ ਜਿਹੜੀ ਨਸ਼ਿਆਂ ਦੇ ਵਿਰੁੱਧ ਸੀ, ਅਸਲੀ ਯੁੱਧ ਜਿਹੜਾ ਨਸ਼ਿਆਂ ਦੇ ਵਿਰੁੱਧ ਸੀ ਉਹਨਾਂ ਦਾ ਸੀ, ਉਹਨਾਂ ਨੂੰ, ਅੰਮ੍ਰਿਤਪਾਲ ਨੂੰ, ਉਹਨਾਂ ਦੇ ਸਾਥੀਆਂ ਨੂੰ ਬੜਾ ਵੱਡਾ ਇੱਕ ਪੰਜਾਬ 'ਚ ਹਊਆ ਖੜਾ ਕਰਕੇ, ਬੜਾ ਵੱਡੀ ਦਹਿਸ਼ਤ ਦਾ ਮਾਹੌਲ ਪੈਦਾ ਕਰਕੇ ਉਹਨਾਂ ਨੂੰ ਫੜ ਕੇ ਡਿਬਰੂਗੜ੍ਹ ਦੀਆਂ ਜੇਲ੍ਹਾਂ 'ਚ ਪਹੁੰਚਾ ਦਿੱਤਾ, ਇੱਥੇ ਬੰਦ ਕਰ ਦਿੱਤਾ। ਅੱਜ ਤੱਕ ਉਹਨਾਂ ਦੀ ਕਿਸੇ ਇੱਕ ਬੰਦੇ ਦੀ ਜ਼ਮਾਨਤ ਨਹੀਂ ਹੋਣ ਦਿੱਤੀ ਜਾ ਰਹੀ, ਕਿਉਂਕਿ ਉਹ ਨਸ਼ਿਆਂ ਦੇ ਵਿਰੁੱਧ ਗੱਲ ਕਰਦੇ ਸੀ। ਤੇ ਬਾਕੀ ਇੱਥੇ ਨਸ਼ੇ ਦੇ ਸੌਦਾਗਰ ਸ਼ਾਮ ਨੂੰ ਫੜਾਓ ਤੇ ਸਵੇਰ ਨੂੰ ਉਹਨਾਂ ਦੀ ਜ਼ਮਾਨਤਾਂ ਵੀ ਹੋ ਜਾਂਦੀਆਂ, ਸਭ ਕੁਝ ਹੋ ਜਾਂਦਾ। ਉਹ ਸ਼ਰੇਆਮ ਆ ਕੇ ਜਿਹੜੇ ਫੜਾਉਣ ਵਾਲਿਆਂ ਨੂੰ ਧਮਕੀਆਂ ਦਿੰਦੇ ਆ, ਕਰ ਲਓ ਜੋ ਕਰਨਾ ਸਾਡਾ। ਇਹ ਆ ਨਸ਼ਿਆਂ ਦੇ ਵਿਰੁੱਧ ਇਹਨਾਂ ਦੀ ਸਰਕਾਰ ਦੀ ਡਰਾਮੇਬਾਜ਼ੀ। ਇਸ ਕਰਕੇ ਆਪਾਂ ਨੂੰ ਹੁਣ ਚਾਹੁੰਦੇ ਆ ਕਿ ਪੰਜਾਬ ਨੂੰ ਜਾਂ ਪੰਥ ਨੂੰ ਬਚਾਉਣਾ ਜਾਂ ਆਪਣੀ ਕੌਮ ਨੂੰ ਬਚਾਉਣਾ ਤੇ ਆਪਾਂ ਸਾਰੇ ਜਣੇ ਇਕੱਤਰ ਹੋਈਏ, ਇਹਨਾਂ ਦੇ ਝੂਠੇ ਲਾਰੇ ਲੱਪਿਆਂ ਤੋਂ, ਇਹਨਾਂ ਦੇ ਵਾਅਦਿਆਂ ਤੋਂ ਉੱਪਰ ਨਿਕਲੀਏ, ਕਿਉਂਕਿ ਪੰਜਾਬ ਦੇ ਲੋਕ, ਗੁਰੂ ਮਹਾਰਾਜ ਨੇ ਇਹਨਾਂ ਦੀ ਸਿਰਜਣਾ ਕੀਤੀ, ਬੜੀ ਚੜ੍ਹਦੀ ਕਲਾ ਵਾਲਾ ਧਰਮ ਆ, ਕਿਰਤ ਕਰਕੇ, ਨਾਮ ਜਪ ਕੇ, ਵੰਡ ਛਕ ਕੇ ਸਰਬੱਤ ਦੇ ਭਲੇ ਦੀ ਗੱਲ ਕਰਨਾ। ਜਿੱਥੇ ਸਰਬੱਤ ਦੇ ਭਲੇ ਦੀ ਗੁਰੂ ਸਾਹਿਬ ਨੇ ਸਾਨੂੰ ਗੱਲ ਕਰਨ ਵਾਸਤੇ, ਗੁਰੂ ਸਾਹਿਬ ਨੇ ਸਭ ਨੂੰ ਨਾਲ ਲੈ ਕੇ ਚੱਲਣ ਦੀ ਗੱਲ ਕੀਤੀ, ਉੱਥੇ ਇੱਥੇ ਸਾਡੇ ਆਗੂਆਂ ਨੇ ਖਾਲੀ ਆਪਣੇ ਆਪ ਨੂੰ, ਆਪਣੇ ਪਰਿਵਾਰਾਂ ਨੂੰ ਹੀ, ਉਹਨਾਂ ਦਾ ਹੀ ਭਲਾ ਲੋਚਿਆ। ਤੇ ਇਸ ਕਰਕੇ ਹੁਣ ਆਪਾਂ, ਮੇਰਾ ਖਿਆਲ ਹੈ ਕਿ ਚੰਗੀ ਨੌਜਵਾਨ ਲੀਡਰਸ਼ਿਪ ਨੂੰ, ਚੰਗੇ ਕਿਰਦਾਰ ਵਾਲੇ ਲੋਕਾਂ ਨੂੰ ਅੱਗੇ ਲੈ ਕੇ ਆਈਏ। ਇਸ ਕਰਕੇ ਤਾਂ ਹੀ ਪੰਜਾਬ ਬਚੂਗਾ। ਹੁਣ ਜੇ ਜਗਰਾਜ ਸਿੰਘ ਨੂੰ ਅਸੀਂ ਜਿੰਨਾ ਕੁ ਚਿਰ 2-2.5 ਸਾਲ ਤੋਂ, ਜਿੰਨਾ 3 ਸਾਲ ਤੋਂ ਸਾਡੇ ਨਾਲ ਵਿਚਰਦਾ ਸੀ, ਅਸੀਂ ਵੇਖਿਆ ਕਿ ਨੌਜਵਾਨ ਬੜਾ ਸਹਿਜ ਵਾਲਾ ਵਾ, ਬੜੀ ਇਮਾਨਦਾਰੀ ਨਾਲ ਕੰਮ ਕਰਨ ਵਾਲਾ, ਤੇ ਅਸੀਂ ਕਿਸੇ ਦੀ ਸਿਫਾਰਿਸ਼ ਨਹੀਂ ਕੀਤੀ, ਨਾ ਉਹਨੇ ਸਾਨੂੰ ਕਿਹਾ ਕਿ ਮੈਨੂੰ ਟਿਕਟ ਦਿਓ। ਅਸੀਂ ਇਸ ਕਰਕੇ ਹੋਰ ਵੀ ਪੰਜਾਬ 'ਚ ਜਦੋਂ ਵੀ ਆਉਣ ਵਾਲੇ ਸਮੇਂ 'ਚ ਵੀ ਟਿਕਟਾਂ ਦੇਵਾਂਗੇ, ਅਸੀਂ ਚੰਗੇ ਕਿਰਦਾਰ ਵਾਲੇ ਲੋਕਾਂ ਨੂੰ, ਤੁਹਾਡੇ ਨਾਲ ਵਾਅਦਾ ਕਰਦੇ ਹਾਂ, ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਸੱਚੇ ਸੁੱਚੇ ਜਿਹੜੇ ਪੰਜਾਬ ਦੇ ਨਾਲ, ਪੰਜਾਬ ਦੇ ਹੱਕਾਂ ਲਈ ਲੜ ਸਕਦੇ ਹੋਣ, ਪੰਜਾਬ ਨਾਲ ਖੜ ਸਕਦੇ ਹੋਣ, ਜਿਹੜੇ ਆਪਣੇ ਨਿੱਜ ਤੋਂ ਉੱਪਰ ਉੱਠ ਕੇ ਸਰਬੱਤ ਦੇ ਭਲੇ ਦੀ ਗੱਲ ਕਰ ਸਕਦੇ ਹੋਣ, ਉਹਨਾਂ ਲੋਕਾਂ ਨੂੰ ਅੱਗੇ ਲੈ ਕੇ ਆਈਏ। ਤੇ ਤੁਸੀਂ ਵੀ ਸਾਡਾ ਸਾਰੇ ਜਣੇ ਰਲ ਮਿਲ ਕੇ ਸਾਥ ਵੀ ਦਿਓ, ਸਹਿਯੋਗ ਵੀ ਦਿਓ, ਸਾਨੂੰ ਸੁਝਾਅ ਵੀ ਦਿਓ ਕਿ ਸਾਰੇ ਜਣੇ ਜਿਹੜੇ ਚੰਗੀ ਕੋਈ ਵੱਡੇ ਵੱਡੇ ਅਫਸਰ ਰਿਟਾਇਰ ਆ, ਹੋਰ ਜਿਹੜੇ ਨੌਜਵਾਨ ਚੰਗੇ ਲਿਖੇ ਯੂਨੀਵਰਸਿਟੀਆਂ ਚੋਂ ਪੜ੍ਹੇ ਲਿਖੇ ਆ, ਜਿਨ੍ਹਾਂ ਨੂੰ ਪਤਾ ਹੈ ਕਿ ਸਾਨੂੰ ਆਉਣ ਵਾਲੇ ਸਮੇਂ ਲਈ ਪੰਜਾਬ ਨੂੰ ਜਿਹੜਾ ਬਚਾਉਣ ਵਾਸਤੇ ਬਹੁਤ ਵੱਡੇ ਪੱਧਰ ਤੇ ਸੰਘਰਸ਼ ਕਰਨ ਦੀ ਲੋੜ ਆ, ਬਹੁਤ ਵੱਡੇ ਪੱਧਰ ਤੇ ਸਿਆਣੇ ਲੋਕਾਂ ਦੀ ਲੋੜ ਆ। ਇਸ ਕਰਕੇ ਸਾਰੇ ਜਣੇ ਆਪਾਂ ਰਲ ਮਿਲ ਕੇ ਇਸ ਕਾਫਲੇ ਨੂੰ ਵੱਡਾ ਕਰੀਏ, ਅੱਗੇ ਵਧਾਈਏ ਤੇ ਇਹ ਜਿਹੜੀਆਂ ਸਾਨੂੰ ਜੋਕਾਂ ਚਿੰਬੜੀਆਂ, ਇਹਨਾਂ ਤੋਂ ਆਪਣਾ ਖਹਿੜਾ ਛਡਾਈਏ। ਤੇ ਬਾਕੀ ਮੈਂ ਸਾਰੇ ਪੱਤਰਕਾਰ ਭਾਈਚਾਰੇ ਦਾ, ਸਾਡੀਆਂ ਬੀਬੀਆਂ ਭੈਣਾਂ ਜਿਹੜੀਆਂ ਮਾਤਾ ਭਾਗੋ ਦੀਆਂ ਵਾਰਸ ਆ ਜਿਹੜੀਆਂ, ਇਹ ਵੀ ਪਹੁੰਚੀਆਂ, ਇਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਆ। ਤੇ ਆਪਾਂ ਸਾਰੇ ਜਣੇ ਨੌਜਵਾਨਾਂ ਨੂੰ ਖਾਸ ਕਰਕੇ ਅਪੀਲ ਆ ਕਿ ਤੁਸੀਂ ਤਕੜੇ ਹੋ ਕੇ ਆਪਾਂ ਹੰਭਲਾ ਮਾਰੀਏ। ਪੰਜਾਬ ਚੋਂ ਨਸ਼ਿਆਂ ਦਾ ਕੋਹੜ ਜਿਹੜਾ, ਇਹ ਬੇਰੁਜ਼ਗਾਰੀ ਦਾ, ਇਹ ਕਰਪਸ਼ਨ ਦਾ, ਇਹ ਦੇਖੋ ਕਿ ਹੁਣ ਆਪਾਂ ਪਿੱਛੇ ਜੇ ਇੱਕ ਡੀਆਈਜੀ ਫੜਿਆ ਗਿਆ ਸੀ, ਇਹ ਸਰਕਾਰ ਦੀ ਸਹਿਮਤੀ ਤੋਂ ਬਿਨਾਂ ਇਹ ਸਾਰਾ ਕੁਝ ਨਹੀਂ ਹੋ ਸਕਦਾ। ਇਸ ਕਰਕੇ ਸਰਕਾਰਾਂ ਚਾਹੁੰਦੀਆਂ ਹੀ ਨਹੀਂ ਕਿ ਪੰਜਾਬ ਚੋਂ ਇਹ ਜਿਹੜੀਆਂ ਅਲਾਮਤਾਂ, ਜਿਹੜੀਆਂ ਇਹ ਬਿਮਾਰੀਆਂ ਪੰਜਾਬ ਨੂੰ ਚਿੰਬੜੀਆਂ ਹੋਈਆਂ, ਇਹਨਾਂ ਤੋਂ ਨਿਜਾਤ ਦਿਵਾਈ ਜਾ ਸਕੇ। ਇਸ ਕਰਕੇ ਆਪਾਂ ਸਾਰੇ ਜਣੇ ਹੁਣ ਸਮਝੀਏ, ਜੇ ਆਉਣ ਵਾਲੇ ਆ ਭਵਿੱਖ ਵਾਸਤੇ, ਆਪਣੀ ਨੌਜਵਾਨੀ ਵਾਸਤੇ, ਆਉਣ ਵਾਲੀਆਂ ਪੀੜ੍ਹੀਆਂ ਵਾਸਤੇ, ਚਲੋ ਆਪਣੀਆਂ ਤੇ ਲੰਘ ਹੀ ਚੱਲੀਆਂ, ਇੱਥੇ ਪਾਣੀ ਦੀ ਕੀ ਹਾਲਾਤ ਹੋ ਗਏ, ਇੱਥੇ ਰੋਜ਼ ਨਿੱਤ ਨਵੀਂ ਤੋਂ ਨਵੀਆਂ ਬਿਮਾਰੀਆਂ, ਕੈਂਸਰ ਵਰਗੇ ਜਿਹੜੇ ਇਦਾਂ ਦੇ ਰੋਗ ਫੈਲ ਰਹੇ ਆ, ਉਹਨਾਂ ਦੀ ਰੋਕਥਾਮ ਲਈ ਆਪਾਂ ਕੋਈ ਚੰਗੀ ਐਜੂਕੇਸ਼ਨ ਨੀਤੀ, ਕੋਈ ਸਿਹਤ ਨੀਤੀ, ਕੋਈ ਆਪਣੀ ਖੇਤੀਬਾੜੀ ਨੂੰ ਨਵੀਂ ਦਿਸ਼ਾ ਦੇਣ ਵਾਲੀ ਨੀਤੀ ਆਪਾਂ ਤਾਂ ਹੀ ਲਾਗੂ ਕਰ ਸਕਦੇ ਹਾਂ ਜਿਸ ਆਪਣੇ ਚੰਗੇ ਆਗੂਆਂ ਦੀ ਇੱਕ ਵੱਡਾ ਕਾਫਲਾ ਹੋਵੇ। ਇਸ ਕਰਕੇ ਆਪਾਂ ਸਾਰੇ ਜਣੇ ਤਕੜੇ ਹੋ, ਹਿੰਬਲਾ ਮਾਰੋ, ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰੋ ਤੇ ਸੱਚੇ ਪਾਤਸ਼ਾਹ ਸਾਰਿਆਂ ਨੂੰ ਆਪਾਂ ਨੂੰ ਇਕਜੁੱਟ ਹੋ ਕੇ ਇਸ ਘੁੰਮਣ ਘੇਰੀ ਚੋਂ ਨਿਕਲਣ ਵਾਸਤੇ ਉਹ ਬਲ ਬਖਸ਼ਣ, ਚੜ੍ਹਦੀ ਕਲਾ ਕਰਨ। ਇੰਨੀਆਂ ਬੇਨਤੀਆਂ ਕਰਦਾ ਮੈਂ। ਸਾਡੇ ਜਿੰਨੀ ਵੀ ਸਾਡੀ ਲੀਡਰਸ਼ਿਪ ਵੀ ਇੱਥੇ ਪਹੁੰਚੀ ਆ, ਮੈਂ ਤੇ ਲੀਡਰ ਨਹੀਂ, ਮੈਂ ਤੇ ਕਹਿੰਦਾ ਕਿ ਆਪਾਂ ਸਾਰੇ ਸੇਵਾਦਾਰ ਬਣ ਕੇ ਕੰਮ ਕਰੀਏ। ਲੀਡਰਾਂ ਪ੍ਰਧਾਨਾਂ ਨੂੰ ਤਾਂ ਆਪਾਂ ਬੜੇ ਮੌਕੇ ਦੇ ਕੇ ਵੇਖ ਲਿਆ, ਉਹਨਾਂ ਨੇ ਜਿੱਥੇ ਲਿਆਂਦਾ। ਇਸ ਕਰਕੇ ਆਪਾਂ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ, ਗੁਰੂ ਸਾਹਿਬ ਦੀ ਸੋਚ ਲੈ ਕੇ, ਸਰਬੱਤ ਦੇ ਭਲੇ ਦੀ ਸੋਚ ਲੈ ਕੇ ਅੱਗੇ ਵਧੀਏ।
ਇਹ ਸਾਰੀਆਂ ਪਾਰਟੀਆਂ ਦਿੱਲੀ ਦੇ ਯਾਰਾਂ ਦੀਆਂ ਪਾਰਟੀਆਂ, ਇਹ ਦਿੱਲੀ ਤੋਂ ਚੱਲਦੀਆਂ ਨੇ ਤੇ ਫੇਰ ਤੇ ਦਿੱਲੀ ਦਾ ਹੁਕਮ ਲਾਗੂ ਕਰਦੀਆਂ ਨੇ, ਤੇ ਫੇਰ ਇਹ ਸਾਡੇ ਦੇ ਉੱਤੇ ਜ਼ੁਲਮ ਤੇ ਕਹਿਰ ਢਾਉਣ ਦੀ ਇੱਕ ਪਲਾਨ ਬਣਾਉਂਦੀਆਂ। ਇਹਨਾਂ ਦਾ ਚਿਹਰਾ ਵੀ ਉਹੋ ਜਿਹਾ ਪੰਥ ਵਰਗਾ ਹੁੰਦਾ ਹੈ, ਪੰਥ ਤਰ੍ਹਾਂ ਬੋਲਦੇ ਨੇ, ਪੰਥ ਤਰ੍ਹਾਂ ਨਾਅਰੇ ਲਾਉਂਦੇ ਨੇ, ਪੰਥ ਤਰ੍ਹਾਂ ਜੈਕਾਰੇ ਲਾਉਂਦੇ ਨੇ, ਪੰਥ ਤਰ੍ਹਾਂ ਬੋਲੀਆਂ ਤੇ ਗਿਰਗਿਟ ਵਾਂਗ ਰੰਗ ਬਦਲ ਕੇ ਉਹ ਦਿੱਲੀ ਦੇ ਯਾਰ ਬਣ ਕੇ ਪੰਥ ਤੇ ਕੌਮ ਦਾ ਨੁਕਸਾਨ ਕਰ ਜਾਂਦੇ ਨੇ। ਇਸ ਕਰਕੇ ਜਿਹੜਾ ਆਪਾਂ ਲਾਲਾ ਨੰਗਲ ਜੀ ਨੂੰ ਇਸ ਹਲਕੇ ਦਾ ਵਾਰਸ ਪੰਜਾਬ ਨੇ ਵਾਰਸ ਬਣਾਇਆ ਹੈ, ਸੇਵਾਦਾਰ ਬਣਾਇਆ ਹੈ, ਜਥੇਦਾਰ ਬਣਾਇਆ ਹੈ, ਇੱਥੋਂ ਦਾ ਇੰਚਾਰਜ ਬਣਾਇਆ, ਆਪਾਂ ਹੁਣ ਸੋਚਣਾ ਕਿ ਮੈਂ ਤੁਹਾਨੂੰ ਦੱਸਾਂ, ਰੌਲਾ ਜਿੰਨਾ ਮਰਜ਼ੀ ਪਾ ਲਈਏ, ਦੋ ਸੋਚਾਂ ਦੀ ਲੜਾਈ ਹੈ। ਇੱਕ ਸੋਚ ਦਿੱਲੀ ਦੇ ਯਾਰਾਂ ਦੀ ਸੋਚ ਹੈ, ਇੱਕ ਪਾਸੇ ਪੰਥ ਤੇ ਪੰਜਾਬ ਦੀ ਸੋਚ ਹੈ, ਆ ਤੁਸੀਂ ਪੰਥ ਤੇ ਪੰਜਾਬ ਦੀ ਸੋਚ ਵਾਲੇ ਬੈਠੇ ਹੋ। ਆ ਸਾਰੇ ਦਿੱਲੀ ਦੇ ਯਾਰ ਨੇ। ਕਾਂਗਰਸ ਪਾਰਟੀ ਉਹ ਵੀ ਦਿੱਲੀ ਦੀ ਯਾਰ ਪਾਰਟੀ ਹੈ, ਜਿਹਨੇ ਸਾਡਾ ਪੁਰਾਣਾ ਤੋਂ ਪਿਆਰਾ ਅਕਾਲ ਤਖਤ ਢਾਹਿਆ, ਧੀਆਂ ਭੈਣਾਂ ਦੀਆਂ ਬੇਪਤੀਆਂ ਕੀਤੀਆਂ, ਗਲਾਂ 'ਚ ਟਾਇਰ ਪਾਏ ਨੇ। ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਤੇ ਉਹਦੀ ਸਾਰੀ ਟੀਮ ਨੂੰ, ਉੱਭਰਲੀ ਲੀਡਰਸ਼ਿਪ ਨੂੰ ਸ਼ਹੀਦ ਕੀਤਾ। ਬਾਦਲ ਪਾਰਟੀ ਬਾਦਲ ਦੀ ਯਾਰ ਪਾਰਟੀ ਹੈ, ਜਿਹੜੇ ਬਾਦਲ ਨੇ ਸਭ ਤੋਂ ਪਹਿਲਾਂ ਕਾਂਗਰਸ ਦੀ ਟਿਕਟ ਤੋਂ ਜਲਾਲਾਬਾਦ ਤੋਂ 1957 ਦੇ ਵਿੱਚ ਐਮਐਲਏ ਜਿੱਤ ਕੇ ਪੰਥ ਦੀਆਂ ਬੇੜੀਆਂ ਵਿੱਚ ਵੱਟੇ ਪਾਉਣ ਸੈਂਟਰ ਦਾ ਬੁਲਾਰਾ ਤਿੱਤਰ ਬਣਿਆ ਤੇ ਪੰਥ ਦਾ ਬਹੁਤ ਵੱਡਾ ਨੁਕਸਾਨ ਕੀਤਾ। ਉਹ ਵੀ ਦਿੱਲੀ ਦੀ ਪਾਰਟੀ ਹੈ, ਜਿਹੜੀ ਬਦਲਾਅ ਦੇ ਨਾਂ ਤੇ ਆਮ ਆਦਮੀ ਪਾਰਟੀ ਤੁਸੀਂ ਕਿਹਾ ਕਿ ਇਹ ਆਮ ਆਦਮੀ ਪਾਰਟੀ ਹੈ, ਅਸੀਂ ਬੜਾ ਜ਼ੋਰ ਲਾਇਆ, ਉਹ ਬਚ ਜੋ, ਇਹ ਦਿੱਲੀ ਦੇ ਯਾਰਾਂ ਦੀ ਪਾਰਟੀ ਹੈ, ਇਹ ਨਾਗਪੁਰ ਦੀ ਪਾਰਟੀ ਹੈ, ਇਹ ਆਰਐਸਐਸ ਦੀ ਬੀ ਟੀਮ ਹੈ, ਤੁਸੀਂ ਬਚੇ ਨਹੀਂ। ਉਹ ਆਮ ਆਦਮੀ ਨਹੀਂ ਸੀਗਾ। ਕੇਜਰੀਵਾਲ ਆਮ ਆਦਮੀ ਹੈ? ਭਗਵੰਤ ਮਾਨ ਆਪ ਦਾ ਆਦਮੀ ਹੈ? ਜਿਹੜਾ ਡੇਰਾ ਬਾਬਾ ਨਾਨਕ ਤੋਂ ਜਿੱਤਿਆ, ਇਹ ਆਮ ਆਦਮੀ ਹੈ? ਇਹ ਕਰੋੜਾਂ ਪਤੀ ਬੰਦੇ, ਕਿਸੇ ਰਿਕਸ਼ੇ ਵਾਲੇ ਨੂੰ ਟਿਕਟ ਦਿੱਤੀ ਹੈ? ਇਹ ਸਾਰਾ ਕੁਝ ਪੰਥ ਦਾ ਨੁਕਸਾਨ ਕੀਤਾ ਇਹਨਾਂ ਨੇ। ਅੱਜ ਆਪਾਂ ਸੋਚੀਏ ਤੇ ਵਿਚਾਰੀਏ, ਇਸ ਹਲਕੇ ਤੋਂ 14 ਵੇਰੀ ਐਮਐਲਏ ਤੁਸੀਂ ਜਿਤਾ ਕੇ ਭੇਜਿਆ, ਇਸ ਹਲਕੇ ਤੋਂ 14 ਵੇਰੀ ਵੱਖ-ਵੱਖ ਐਮਐਲਏ ਭੇਜੇ ਐ, ਕਦੇ ਕਿਸੇ ਪਾਰਟੀ ਦੇ। ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਨਾ ਪੰਥ ਦੀ ਗੱਲ ਕੀਤੀ ਹੈ, ਨਾ ਪੰਜਾਬ ਦੀ ਗੱਲ ਕੀਤੀ ਹੈ, ਨਾ ਪੁੱਤ ਦੀ ਗੱਲ ਕੀਤੀ ਹੈ, ਨਾ ਮਜ਼ਦੂਰਾਂ ਦੀ ਗੱਲ ਕੀਤੀ ਹੈ, ਨਾ ਗਰੀਬਾਂ ਦੀ ਗੱਲ ਕੀਤੀ ਹੈ, ਨਾ ਮੁਸਲਮਾਨਾਂ ਦੀ ਗੱਲ ਕੀਤੀ ਹੈ। ਈਸਾਈਆਂ ਨੂੰ ਜਿੰਦਾ ਜਲਾ ਕੇ ਉੜੀਸਾ ਦੇ ਵਿੱਚ ਸਾੜਿਆ ਸੀ, ਉੱਥੇ ਗਏ ਹੈ, ਨਾ ਉਹਨਾਂ ਦੀ ਗੱਲ ਕੀਤੀ ਹੈ, ਨਾ ਨੌਜਵਾਨਾਂ ਦੀ ਗੱਲ ਕੀਤੀ ਹੈ, ਨਾ ਬੀਬੀਆਂ ਦੀ ਗੱਲ ਕੀਤੀ ਹੈ, ਨਾ ਕਿਸਾਨਾਂ ਦੀ ਗੱਲ ਕੀਤੀ ਹੈ। ਕਹਿਣ ਤੋਂ ਭਾਵ ਨਾ ਗੁਰੂ ਦੀ ਗੱਲ ਕੀਤੀ ਹੈ, ਨਾ ਦਰਬਾਰ ਸਾਹਿਬ ਤੇ ਹਮਲੇ ਦੀ ਗੱਲ ਕੀਤੀ ਹੈ, ਨਾ ਸਾਡੇ ਗਲਾਂ 'ਚ ਟਾਇਰ ਪਏ ਹੈ ਉਹਨਾਂ ਦੀ ਗੱਲ ਕੀਤੀ ਹੈ, ਨਾ ਸ਼੍ਰੋਮਣੀ ਕਮੇਟੀ ਨੇ ਕੀਤੀ ਹੈ, ਨਾ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੀਤੀ ਹੈ। ਸੋ ਮੈਂ ਬੇਨਤੀ ਕਰਦਾ, ਆ ਜਿਹੜਾ ਨੁਮਾਇੰਦਾ ਦਿੱਤਾ ਇਹ ਵਿਧਾਨ ਸਭਾ 'ਚ ਜਾਊਗਾ, ਪੰਥ ਦੀ ਗੱਲ ਕਰੂਗਾ, ਪੰਜਾਬ ਦੀ ਗੱਲ ਕਰੂਗਾ, ਪੁੱਤ ਦੀ ਗੱਲ ਕਰੂਗਾ, ਪੜ੍ਹਾਈ ਦੀ ਗੱਲ ਕਰੂਗਾ, ਬੀਬੀਆਂ ਦੀ ਗੱਲ ਕਰੂਗਾ, ਕਿਸਾਨਾਂ ਦੀ ਗੱਲ ਕਰੂਗਾ। ਆਹ ਤੁਹਾਡੇ ਰਾਵੀ ਜਾਂਦੀ ਹੈ, ਕਿੰਨਾ ਚਿਰ ਹੋ ਗਿਆ 78 ਸਾਲ ਹੋ ਗਏ ਦੇਸ਼ ਦੀ ਵੰਡ ਨੂੰ, ਰਾਵੀ ਨੇ ਕਿਸਾਨ ਮਾਰਤੇ ਐ, ਗਰੀਬ ਮਾਰਤੇ ਐ, ਪਾਣੀ ਦੇ ਵਿੱਚ ਡੁੱਬ ਗਏ ਹੋ। ਅਕਾਲੀ ਦਲ ਵਾਰਸ ਪੰਜਾਬ ਨੇ ਇੱਥੇ ਕੈਂਪ ਲਾ ਕੇ ਤੁਹਾਡੀ ਸਾਰ ਲਈ ਐ। ਗਰੀਬਾਂ ਮਜ਼ਦੂਰਾਂ ਤੇ ਹੋਰ ਪੰਥਕ ਜਥੇਬੰਦੀਆਂ ਨੇ ਸਾਰ ਲਈ ਐ, ਐਨਜੀਓ ਨੇ ਲਈ ਐ, ਸਰਕਾਰ ਨੇ ਠੂਠਾ ਵਿਖਾਇਆ। ਇਸ ਕਰਕੇ ਜੇ ਚਾਹੁੰਦੇ 1980 ਤੋਂ 1947 ਤੋਂ ਲੈ ਕੇ ਇੱਥੇ ਐਡਾ ਤਕੜਾ ਬੰਨ ਬਣਾ ਦਿੰਦੇ, ਕਦੇ ਹੜ੍ਹ ਆਉਂਦਾ ਹੀ ਨਹੀਂ ਸੀ। ਤੁਹਾਨੂੰ ਆਈ ਵਾਰੀ ਡੋਬਦੇ ਆ, ਤੁਸੀਂ ਜਾਣ ਕੇ ਡੋਬਦੇ ਆ। ਨਾ ਭਾਖੜਾ ਡੈਮ ਟੁੱਟਦਾ, ਨਾ ਨੰਗਲ ਡੈਮ ਟੁੱਟਦਾ, ਨਾ ਥੀਨ ਡੈਮ ਟੁੱਟਦਾ। ਇਹ ਡੈਮ ਤਾਂ ਟੁੱਟਦੇ ਨਹੀਂ, ਤੇ ਫਿਰ ਰਾਵੀ ਕਿਵੇਂ ਟੁੱਟ ਜਾਂਦੀ ਹੈ? ਫਿਰ ਸਤਲੁਜ ਕਿਵੇਂ ਟੁੱਟ ਜਾਂਦਾ ਹੈ? ਫਿਰ ਬਿਆਸ ਕਿਵੇਂ ਟੁੱਟ ਜਾਂਦਾ ਹੈ? ਇਹ ਜਾਣ ਕੇ ਤੁਹਾਨੂੰ ਦਿੱਲੀ ਦੇ ਹੁਕਮਰਾਨ ਤੁਹਾਨੂੰ ਮਾਰਨਾ ਚਾਹੁੰਦੇ ਨੇ, ਇਹ ਤੁਹਾਨੂੰ ਠੋਕਣਾ ਚਾਹੁੰਦੇ ਨੇ। ਇਸ ਕਰਕੇ ਆਓ ਰਲ ਕੇ ਆਪਾਂ ਇਸ ਦੀ ਜੜ ਨੂੰ ਖਤਮ ਕਰੀਏ। ਭਾਈ ਅੰਮ੍ਰਿਤਪਾਲ ਸਿੰਘ ਯੋਧਾ ਤੇ ਜਰਨੈਲ, ਉਹਨੂੰ ਜੇਲ੍ਹ ਦੇ ਵਿੱਚ ਬੰਦ ਕਿਉਂ ਕੀਤਾ? ਗੁਲਾਮੀ ਦਾ ਅਹਿਸਾਸ ਕੀਤਾ। ਨਾ ਉਹਨੇ ਹਿੰਦੂ ਨੂੰ ਤੰਗ ਕੀਤਾ, ਨਾ ਮੁਸਲਮਾਨ ਨੂੰ ਤੰਗ ਕੀਤਾ, ਨਾ ਈਸਾਈ ਨੂੰ ਤੰਗ ਕੀਤਾ। ਉਹਨੂੰ ਵਪਾਰੀਆਂ ਨੇ ਵੀ ਜਿਤਾਇਆ, ਉਹਨਾਂ ਨੂੰ ਨੌਜਵਾਨਾਂ ਨੇ ਵੀ ਜਿਤਾਇਆ। ਉਹਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕਰਕੇ ਤੁਹਾਨੂੰ ਲੱਤ ਥੱਲੋਂ ਲੰਘਾਉਣਾ ਚਾਹੁੰਦੇ ਆ। ਮੈਨੂੰ ਇੰਡੀਅਨ ਸਟੇਟ ਜਵਾਬ ਦੇਵੇ। ਆ ਅੰਮ੍ਰਿਤਪਾਲ ਦੀ ਮਾਤਾ ਜੀ ਬੈਠੀ ਐ, ਇਹਨੇ ਕੈਨੇਡਾ ਨੇ ਵੀਜ਼ਾ ਦਿੱਤਾ, ਕਿਉਂ ਰੋਕਿਆ? ਕੀ ਕਾਰਨ ਹੈ? ਕਿਹੜਾ ਕੇਸ ਹੈ? ਫੇਰ ਗੁਲਾਮੀ। ਅੰਮ੍ਰਿਤਪਾਲ ਦੀ ਧਰਮ ਪਤਨੀ, ਸਾਡੀ ਧੀ, ਤੁਹਾਡੇ ਸਾਰਿਆਂ ਦੀ ਭੈਣ, ਉਹਨੂੰ ਕਿਉਂ ਰੋਕਿਆ? ਉਹਦੇ ਤੇ ਕਿਹੜਾ ਕੇਸ ਹੈ? ਉਹਨੇ ਕਿਹਨੂੰ ਤੰਗ ਕੀਤਾ? ਉਹਨੂੰ ਮੁਸਲਮਾਨ ਨੂੰ ਤੰਗ ਕੀਤਾ, ਈਸਾਈ ਨੂੰ ਤੰਗ ਕੀਤਾ? ਕਿਸੇ ਨੂੰ ਤੰਗ ਨਹੀਂ ਕੀਤਾ। ਉਹਨਾਂ ਨੇ ਪੰਥ ਤੇ ਕੌਮ ਦੀ ਗੱਲ ਕੀਤੀ ਹੈ। ਤੇ ਫੇਰ ਇਹ ਚਾਹੁੰਦੇ ਆ, ਕੀ ਚਾਹੁੰਦੇ ਆ? ਇੱਕ ਮਿੰਟ ਲਈ ਇਹ ਚਾਹੁੰਦੇ, ਅੰਮ੍ਰਿਤਪਾਲ ਤੈਨੂੰ ਕੌਮ ਨੇ ਐਮਪੀ ਬਣਾਇਆ, ਤੈਨੂੰ ਬਾਹਰ ਨਹੀਂ ਆਉਣ ਦੇਣਾ। ਅੰਮ੍ਰਿਤਪਾਲ, ਤੈਨੂੰ ਕੌਮ ਤੇ ਪੰਜਾਬ ਨੇ ਐਮਪੀ ਬਣਾਇਆ, ਤੇਰੀ ਗੱਲ ਅਸੀਂ ਪਾਰਲੀਮੈਂਟ 'ਚ ਨਹੀਂ ਹੋਣ ਦੇਣੀ। ਫੇਰ ਇੱਕ ਚਾਹੁੰਦੇ ਆ, ਅੰਮ੍ਰਿਤਪਾਲ ਤੈਨੂੰ ਕੌਮ ਤੇ ਪੰਜਾਬ ਨੇ ਜਿਤਾਇਆ, ਤੈਨੂੰ ਅਸੀਂ ਬਾਹਰ ਨਹੀਂ ਨਿਕਲਣ ਦੇਣਾ। ਆ ਕੌਮ ਕਹਿੰਦੀ ਐ, ਦਿੱਲੀ ਤੇ ਦਿੱਲੀ ਦੇ ਯਾਰੋ, ਜਿੰਨਾ ਮਰਜ਼ੀ ਜ਼ੋਰ ਲਾ ਲਓ, ਉਹ ਬਾਹਰ ਆਊਗਾ, ਪੰਥ ਦੀ ਗੱਲ ਕਰੂਗਾ, ਆਪਣੇ ਪੰਜਾਬ ਨੂੰ ਸੰਭਾਲੇਗਾ, ਆਪਣੀ ਕੌਮ ਦੀ ਗੱਲ ਕਰੇਗਾ। ਉਹ ਤਾਂ ਆਵੇਗਾ ਜੇ ਭਾਈ ਲਾਲੇ ਨੰਗਲ ਨੂੰ ਜਿਤਾਓਗੇ, ਉਹਦੇ ਹੱਥ ਮਜ਼ਬੂਤ ਕਰੋਗੇ। ਅਜਨਾਲੇ ਤੋਂ ਵੀ ਜਿਤਾ ਦੇਣਾ ਸਾਰੇ, ਨਾਲ ਡੇਰਾ ਬਾਬਾ ਤੋਂ ਜਿਹੜੇ ਅਸੀਂ ਦੇਵਾਂਗੇ, ਇਹ ਸਾਰਿਆਂ ਨੂੰ ਜਿਤਾ ਕੇ 2027 ਦੇ ਵਿੱਚ ਸਰਕਾਰੇ ਖਾਲਸਾ ਬਣਾ ਕੇ ਪੰਥ ਤੇ ਪੰਜਾਬ ਨੂੰ ਜਿਤਾ ਕੇ ਆਪਾਂ ਚੜ੍ਹਦੀ ਕਲਾ ਵੱਲ ਜਾਣਾ। ਭਾਈ ਹਨੇਰੀ ਆਉਣੀ ਹੈ, ਚੜ੍ਹਦੀ ਕਲਾ ਹੋਣੀ ਹੈ।